ਇਹ ਜੋ ਨਵਾਂ ਕਾਨੂੰਨ ਬਣਿਆ ਜੀ, ਇਹਦੇ ਵਿੱਚ ਇਹ ਹੈ ਕਿ ਬੰਦਾ ਜੇਕਰ ਹੁਣ ਕੋਈ ਦਵਾਈਆਂ, ਮੈਡੀਸਿਨ ਇੱਦਾਂ ਦੀ ਲੈਂਦਾ ਜਿਹਦੇ ਨਾਲ ਉਸ ਦੇ ਗੱਡੀ ਚਲਾਉਣ ਤੇ ਇਫੈਕਟ ਪੈ ਸਕਦਾ, ਜਿਹਦੇ ਨਾਲ ਉਹਨੂੰ ਥੋੜ੍ਹੀ ਜਿਹੀ ਥਕਾਵਟ ਹੋਵੇ, ਜਿਸ ਤਰ੍ਹਾਂ ਕਿ ਨੀਂਦ ਦੀਆਂ ਗੋਲੀਆਂ, ਸਟ੍ਰੈਸ ਦੀਆਂ ਗੋਲੀਆਂ, ਜਿਹਦੇ ਨਾਲ ਬੰਦੇ ਦਾ ਧਿਆਨ ਸਹੀ ਨਾ ਰਵੇ ਗੱਡੀ ਚਲਾਉਣ ਦੇ ਵਿੱਚ, ਉਸ ਸਿਚੁਏਸ਼ਨ ਦੇ ਵਿੱਚ ਤੁਹਾਡਾ ਜਿਹੜਾ ਲਾਇਸੈਂਸ ਆ, ਪੁਲਿਸ ਵਾਲੇ ਲੈ ਕੇ ਰੱਖ ਸਕਦੇ ਆ 6 ਮਹੀਨੇ ਤੱਕ ਤੇ ਜੁਰਮਾਨਾ 5000€ ਤੱਕ ਦਾ ਵੀ ਹੋ ਸਕਦਾ। ਜੇ ਜ਼ਿਆਦਾ ਹੀ ਮਾੜੀ ਕਿਸਮਤ ਆ, ਤੁਹਾਡੀ ਗੱਡੀ ਨੂੰ ਉਹਨਾਂ ਨੇ ਨਾਲ ਹੀ ਚੱਕ ਕੇ ਲੈ ਜਾਣਾ, ਉਹਦਾ ਫਿਰ ਖਰਚਾ ਅਲੱਗ ਆਉਂਦਾ। ਐਗਜ਼ਾਮਪਲ ਕਰਦੇ ਹਾਂ ਜੋ ਇਸ ਟਾਈਮ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਦੇਖੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿ ਪੁਲਿਸ ਵਾਲਿਆਂ ਨੇ ਹਰ ਇੱਕ ਬੰਦੇ ਦਾ ਟੈਸਟ ਨਹੀਂ ਕਰਨਾ। ਜਿਸ ਟਾਈਮ ਪੁਲਿਸ ਵਾਲੇ ਰੋਕਦੇ ਆ, ਜੇਕਰ ਉਹਨਾਂ ਨੂੰ ਲੱਗਾ ਤੁਹਾਨੂੰ ਬਹੁਤ ਹੀ ਜ਼ਿਆਦਾ ਨੀਂਦ ਆਈ ਹੋ, ਤੁਸੀਂ ਬਹੁਤ ਹੀ ਜ਼ਿਆਦਾ ਥੱਕੇ ਥੱਕੇ ਲੱਗਦੇ ਆ, ਉਹਨਾਂ ਨੂੰ ਇਹ ਸ਼ੱਕ ਹੋ ਸਕਦੀ ਹੈ ਕਿ ਤੁਸੀਂ ਕੋਈ ਨਸ਼ਾ ਪੱਤਾ ਕੀਤਾ ਹੋਵੇ ਤੇ ਇਸ ਕਰਕੇ ਤੁਹਾਡਾ ਉਹ ਟੈਸਟ ਕਰਵਾ ਸਕਦੇ ਆ, ਜਿੱਦਾਂ ਬਲੱਡ ਟੈਸਟ ਹੋ ਗਿਆ, ਬਾਥਰੂਮ ਦਾ ਟੈਸਟ ਹੋ ਗਿਆ, ਯੂਰਿਨ ਟੈਸਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਕਰਵਾ ਸਕਦੇ ਆ। ਹੁਣ ਜਿਹੜੀ ਸਭ ਤੋਂ ਮੇਨ ਗੱਲ ਆ ਕਿ ਯੂਰਿਨ ਦੇ ਵਿੱਚ ਜੇਕਰ ਤੁਹਾਡਾ ਕੋਈ ਸਬਸਟੈਂਸ ਇਦਾਂ ਦਾ ਕੈਮੀਕਲ ਸਾਲਟ ਆ ਗਿਆ ਤਾਂ ਫਿਰ ਤੁਹਾਡਾ ਲਾਇਸੈਂਸ ਪ੍ਰੋਬਲਮ ਪੈ ਸਕਦੀ ਹੈ। ਪਰ ਗੱਲ ਪਹਿਲਾਂ ਕਰਦੇ ਹਾਂ ਜੀ ਇਸ ਪੈਰਾਸੀਟਾਮੋਲ ਤੇ। ਦੇਖੋ, ਪੈਰਾਸੀਟਾਮੋਲ ਆ ਜਿਹੜੀ, ਜੇਕਰ ਬੰਦੇ ਨੇ ਰਾਤ ਨੂੰ ਸੌਣ ਤੋਂ ਪਹਿਲਾਂ 500 mg ਦੀ ਖਾਧੀ ਆ, ਇੱਕ ਸਿਹਤਮੰਦ ਵਿਅਕਤੀ ਆ ਜਿਹੜਾ 24 ਘੰਟਿਆਂ ਦੇ ਵਿੱਚ ਸਰੀਰ ਪੈਰਾਸੀਟਾਮੋਲ ਨੂੰ ਖਾ ਕੇ, ਪਚਾ ਕੇ ਉਸ ਨੂੰ ਖਤਮ ਕਰ ਦਿੰਦਾ, 24 ਘੰਟੇ ਲੱਗਦੇ ਆ। ਪਰ ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਨੂੰ ਸਵੇਰੇ ਪੁਲਿਸ ਨੇ ਉਡੀਕਿਆ, ਰਾਸਤੇ ਵਿੱਚ ਫੜ ਲਿਆ ਤੇ ਤੁਸੀਂ ਪੈਰਾਸੀਟਾਮੋਲ ਭਾਵੇਂ ਖਾ ਕੇ ਹੀ ਤੁਰੇ ਆ, ਪਰ ਤੁਸੀਂ ਗੱਡੀ ਬਿਲਕੁਲ ਠੀਕ ਚਲਾ ਰਹੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਜੁਰਮਾਨਾ ਹੋਣ ਦਾ ਖਤਰਾ ਨਹੀਂ 500 mg ਦੀ। ਹੁਣ ਫਰਜ਼ ਕਰੋ ਤੁਸੀਂ 1000 mg ਦੀ ਗੋਲੀ ਖਾਧੀ ਆ, ਰਾਤ ਨੂੰ ਖਾਧੀ ਆ ਜਾਂ ਖਾ ਕੇ ਘੰਟੇ ਪਹਿਲਾਂ ਤੁਰੇ ਆ, ਕੰਮ ਤੇ ਜਾਣਾ, ਕਿਸੇ ਪਾਸੇ ਜਾਣਾ ਜ਼ਰੂਰੀ ਆ, ਉੱਥੇ ਤੁਸੀਂ ਜਾ ਰਹੇ ਆ, ਰਸਤੇ 'ਚ ਪੁਲਿਸ ਰੋਕਦੀ ਆ। ਉਸ ਸਿਚੁਏਸ਼ਨ ਦੇ ਵਿੱਚ ਜੇਕਰ ਉਹਨਾਂ ਨੂੰ ਲੱਗਾ ਕਿ ਤੁਸੀਂ ਬਹੁਤ ਜ਼ਿਆਦਾ ਥੱਕੇ ਹੋ, ਤੁਹਾਡਾ ਧਿਆਨ ਸਹੀ ਨਹੀਂ ਜਾਂ ਤੁਹਾਡੇ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਜਾਂ ਇਸ ਤਰ੍ਹਾਂ ਦਾ ਉਹਨਾਂ ਨੂੰ ਕੋਈ ਵੀ ਸ਼ੱਕ ਪਿਆ, ਤਾਂ ਉਸ ਸਿਚੁਏਸ਼ਨ ਦੇ ਵਿੱਚ ਉਹ ਤੁਹਾਡਾ ਟੈਸਟ ਕਰਵਾ ਸਕਦੇ, ਜਿਹਨੂੰ ਟੈਸਟ ਸਨੀਤਾਰੀਓ ਕਿਹਾ ਜਾਂਦਾ। ਜੇਕਰ ਉਸ ਟੈਸਟ ਦੇ ਵਿੱਚ ਪੋਜ਼ਿਟਿਵ ਆ ਜਾਂਦਾ ਤੁਹਾਡਾ ਕਿ ਤੁਹਾਡਾ ਪੈਰਾਸੀਟਾਮੋਲ ਖਾਣ ਦੇ ਨਾਲ ਤੁਹਾਡਾ ਜਿਹੜਾ ਗੱਡੀ ਚਲਾਉਣ ਦੀ ਸ਼ਮਤਾ ਜਿਹੜੀ ਉਹ ਥੋੜ੍ਹੀ ਘਟ ਗਈ, ਤਾਂ ਉਸ ਸਿਚੁਏਸ਼ਨ ਦੇ ਵਿੱਚ 5000 ਦਾ ਜੁਰਮਾਨਾ ਹੋ ਸਕਦਾ, ਲਾਇਸੈਂਸ 6 ਮਹੀਨੇ ਤੱਕ ਫੜਿਆ ਜਾ ਸਕਦਾ ਤੇ ਗੱਡੀ ਨੂੰ ਵੀ ਉਹ ਰੋਕ ਸਕਦੇ ਆ, ਫੜ ਸਕਦੇ ਆ। ਤੇ ਸਵਾਲ ਇਹ ਹੈ ਜੀ, ਕੀ ਪੈਰਾਸੀਟਾਮੋਲ ਖਾਣ ਦੇ ਨਾਲ ਪ੍ਰੋਬਲਮ ਆ ਸਕਦੀ ਹੈ? ਹਾਂਜੀ, ਜੇਕਰ ਤੁਸੀਂ ਇੱਕ ਦਿਨ ਦੇ ਵਿੱਚ 1000 mg ਦੀਆਂ ਇੱਕ ਜਾਂ ਦੋ ਗੋਲੀਆਂ ਖਾਧੀਆਂ ਹੋਣ, ਜਾਂ ਤੁਰਨ ਤੋਂ ਪਹਿਲਾਂ ਤੁਸੀਂ 2000 mg ਦੀ ਗੋਲੀ ਖਾਧੀ ਹੋਵੇ, ਜਾਂ ਇੱਕ ਦਿਨ ਦੇ ਵਿੱਚ ਸਵੇਰੇ ਸ਼ਾਮ ਤੁਸੀਂ ਖਾਧੀ ਹੋਵੇ, ਗੱਡੀ ਚਲਾਉਣ ਵੇਲੇ ਤੁਹਾਨੂੰ ਪ੍ਰੋਬਲਮ ਲੱਗਦੀ ਹੋਵੇ, ਨੀਂਦ ਆਉਂਦੀ ਹੋਵੇ, ਤਾਂ ਉਸ ਸਿਚੁਏਸ਼ਨ ਦੇ ਵਿੱਚ ਹੋ ਸਕਦਾ। ਅੱਛਾ, 24 ਘੰਟੇ ਦੇ ਵਿੱਚ ਵਿੱਚ ਸਾਡੇ ਜਿਹੜੇ ਯੂਰਨ ਤੋਂ ਇਹ ਖਤਮ ਹੋ ਜਾਂਦਾ, ਪਰ ਜਿਨ੍ਹਾਂ ਬੰਦਿਆਂ ਦੇ ਜਿਹੜੇ ਸਰੀਰ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ, ਉਹਨਾਂ ਸਿਚੁਏਸ਼ਨਾਂ ਦੇ ਵਿੱਚ 72 ਘੰਟੇ ਵੀ ਲੱਗ ਸਕਦੇ ਆ ਯੂਰਿਨ ਦੇ ਵਿੱਚੋਂ ਜਿਹੜਾ TACHIPIRINA ਇਹਨੂੰ ਜਾਣ ਨੂੰ। ਤੇ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ TACHIPIRINA ਖਾਣ ਦੇ ਨਾਲ ਇੱਕ ਬੰਦੇ ਨੇ ਪੋਸਟ ਵੀ ਪਾਈ ਹੈ ਕਿ ਮੇਰੇ ਨੂੰ ਲਾਇਸੈਂਸ ਖੋਹਣ ਦਾ ਖਤਰਾ ਹੈ। ਇੱਥੇ ਤੱਕ ਕਿ ਜੇਕਰ ਇੱਕ ਹੋਰ ਦਵਾਈ ਹੈ ਜਿਸ ਦਾ ਨਾਮ ਹੈ ਜੀ ਅਲਪਰਾਜ਼ੋਲਮ, ਜੋ ਕਿ ਨੀਂਦ ਦੇ ਲਈ ਵਰਤੀ ਜਾਂਦੀ ਆ, ਤੇ ਜੇਕਰ ਤੁਸੀਂ ਇਹ ਦਵਾਈ ਖਾਂਦੇ ਹੋ ਤਾਂ ਇਸ ਸਿਚੁਏਸ਼ਨ ਦੇ ਵਿੱਚ ਜਿਹੜੇ ਸਾਲਟ ਹੁੰਦੇ ਤਾਂ ਫਿਰ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਗੱਡੀ ਨਾ ਹੀ ਚਲਾਓ, ਜਾਂ ਫਿਰ ਰਾਤ ਨੂੰ ਸੌਣ ਵੇਲੇ ਖਾਧੀ ਆ, ਸਵੇਰੇ ਸਵੇਰੇ ਤੁਸੀਂ ਰਸਤੇ 'ਚ ਕਿਤੇ ਜਾ ਰਹੇ ਹੋ ਤਾਂ ਉਸ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਜ਼ਰੂਰ ਪ੍ਰੋਬਲਮ ਪੈ ਸਕਦੀ ਹੈ, ਕਿਉਂਕਿ ਜਿਹੜਾ ਇਹ ਸਾਲਟ ਹੁੰਦਾ ਜਾਂ ਇਹ ਜਿਹੜੀ ਦਵਾਈ ਹੁੰਦੀ ਆ ਅਲਪਰਾਜ਼ੋਲਮ, ਇਹ ਸਾਡੇ ਸਰੀਰ ਦੇ ਵਿੱਚ 20 ਦਿਨ ਤੱਕ ਰਹਿ ਸਕਦੀ ਹੈ। ਹੁਣ ਇਸ ਟਾਈਮ ਸਰਕਾਰ ਦੇ ਕੋਲੋਂ ਇਹੀ ਮੰਗ ਕੀਤੀ ਜਾ ਰਹੀ ਹੈ, ਅਸੀਂ ਨਹੀਂ ਕਰ ਰਹੇ, ਪੂਰੀ ਇਟਲੀ ਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਕੋਈ ਨਵਾਂ ਚਿਰਕੋਲਾਰੇ, ਕੋਈ ਨਵਾਂ ਫਰਮਾਨ ਕੱਢੇ ਜਿਹਦੇ ਵਿੱਚ ਇਹ ਦੱਸਿਆ ਹੋਵੇ ਕਿ ਕੀ ਤੁਸੀਂ ਗੋਲੀਆਂ ਇਹ ਖਾ ਸਕਦੇ ਹੋ, ਕਿਉਂਕਿ ਕਈ ਬੰਦਿਆਂ ਨੂੰ ਤਾਂ ਡਾਕਟਰਾਂ ਨੇ ਦੱਸੀਆਂ ਹੁੰਦੀਆਂ ਨੇ। ਤੇ ਇਹ ਜਿਹੜੀ ਬਹੁਤ ਹੀ ਵੱਡੀ ਇਸ ਟਾਈਮ ਸਿਚੁਏਸ਼ਨ ਬਣੀ ਹੋਈ ਹੈ, ਤੇ ਉਮੀਦ ਕਰਦੇ ਹਾਂ ਕਿ ਇਸ ਸਿਚੁਏਸ਼ਨ ਬਾਰੇ ਅਸੀਂ ਤੁਹਾਡੇ ਜਿਹੜੇ ਜੇਕਰ ਕੋਈ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਉਸ ਨੂੰ ਕਲੀਅਰ ਕਰ ਦਿੱਤਾ। ਤੇ ਇਹੀ ਹੈ ਜੀ, TACHIPIRINA ਖਾਣੀਆਂ ਤਾਂ ਥੋੜ੍ਹਾ ਜਿਹਾ ਹੁਣ ਸਾਵਧਾਨ, ਗੱਡੀ ਚਲਾਉਣ ਵੇਲੇ ਸਾਵਧਾਨ ਰਹਿਣ ਦੀ ਲੋੜ ਹੈ ਜੀ।